ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਆ ਇੱਕ ਝੋਟੀ ਫੋਰ ਸੇਲ ਆ ਬਾਈ ਕੋਲੇ। ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ, ਪਰ ਹੈਗੀ ਝੋਟੀ ਕਮਾਲ ਦੀ ਆ, ਗੱਭਣ ਆ, ਲੱਗੂ ਐ ਜਿਵੇਂ ਬਾਜ਼ਾਰ ਲੱਗੀ ਫਿਰਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇਰੀ ਡਿਟੇਲ ਆ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਦੁੱਧ ਦਾ ਰਿਕਾਰਡ ਆ, ਰਿਕਾਰਡ ਇਹਦਾ ਦੁੱਧ ਦਾ ਚੰਗਾ ਆ ਗਿਆ, ਤੇ ਬਾਕੀ ਬਾਈ ਨਾਲ ਕਰਾਉਣੇ ਗੱਲਬਾਤ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਠਾਕ ਵੀਰ ਜੀ।
ਚੜ੍ਹਦੀ ਕਲਾ?
ਹਾਂ ਵੀਰ ਜੀ, ਵਧੀਆ।
ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਵੀਰੇ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਠੀਕ ਆ ਗੱਲ, ਘਰੇਲੂ ਨੇ ਪਸ਼ੂ?
ਹਾਂਜੀ ਵੀਰੇ, ਇੱਕ ਆਪਾਂ ਕੱਟੀਆਂ ਪਾਲ ਕੇ ਉਹੀ ਵੇਚਦੇ ਹਾਂ ਵੀਰੇ।
ਠੀਕ ਆ ਗੱਲ, ਠੀਕ ਹੈ, ਇੱਕ ਅੱਧੀ ਰੈਡੀ ਕਰਕੇ ਵੇਚ ਦਿੰਦੇ ਹੋ।
ਹਾਂ, ਇੱਕ ਅੱਧੀ ਰੈਡੀ ਕਰਕੇ ਵੇਚਦੇ ਹਾਂ।
ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸਦਾ ਨਾ, ਏਰੀਆ ਆ ਗਿਆ ਜਿਹੜਾ ਏਰੀਆ ਬਾਰਡਰ ਲਾਈਨ ਏਰੀਆ ਆ ਗਿਆ, ਕਿਉਂਕਿ ਇਸ ਏਰੀਏ 'ਚ ਜਾਨਵਰ ਨੇ ਜਿਹੜੇ ਟੌਪ ਕੁਆਲਿਟੀ ਦੀ ਪਾਏ ਜਾਂਦੇ ਆ। ਤੋਰ ਦੇ ਬਾਈ ਖੋਲ ਕੇ ਇਹਨੂੰ। ਸੂਆ ਕਿਹੜਾ ਸੂੰਦੀ ਆ ਇਹ?
ਸੂਆ ਵੀਰੇ ਤੀਜਾ।
ਤੀਜਾ ਸੂਆ।
ਹਾਂ।
ਕਿੰਨੇ ਕੁ ਦਿਨ ਕੱਢ ਦੂ ਅਜੇ?
ਵੀਰੇ ਕੱਢ ਦੂਗੇ ਹਜੇ ਇਹ 5-6 ਦਿਨ।
5 ਦਿਨ ਕੱਢ ਦੂ।
ਹਾਂ।
ਆਹ ਤਿਆਰੀ ਫੁੱਲ ਲੱਗਦੀ ਆ ਥੱਲੋਂ ਨਾ, ਤਿਆਰੀ ਤੂਰੀ ਹੈਗੀ ਆ ਫੁੱਲ। ਦਿਨ ਬਾਈ ਕਹਿੰਦਾ 5-4 ਕੱਢ ਦੂਗੀ। ਐ ਨੂੰ ਤੋਰ ਦੇ ਇੱਧਰਲੇ ਬੰਨੇ ਨੂੰ, ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ। ਥੋੜਾ ਜਿਹਾ ਘਰੇਲੂ ਨੇ ਜਾਨਵਰ, ਉਹਦੇ ਕਰਕੇ ਡਰਦੇ ਜ਼ਰੂਰ ਨੇ, ਪਰ ਝੋਟੀ ਸੱਜਣੋਂ ਕਮਾਲ ਦੀ ਆ। ਗੈਪ ਬਹੁਤ ਸੋਹਣਾ ਰੱਖਦੀ ਆ ਥਣਾਂ 'ਚ, ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਲੱਗਿਆ ਵੀ ਕਮਾਲ ਦਾ ਥਣ। ਤੇ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਇਹਦਾ?
ਦੁੱਧ ਦਾ ਰਿਕਾਰਡ ਵੀਰੇ ਪਿਛਲੀ ਗੇਲ 15 ਕਿਲੋ ਰਿਹਾ।
ਸੂਆ ਕਿਹੜਾ ਸੂੰਦੀ ਆ?
ਸੂਆ ਤੀਜਾ ਵੀਰੇ।
ਜੈਨੂਅਨ ਜਮਾ?
ਹਾਂ।
ਆ ਸੂਆ ਆ ਗਈ ਤੀਜਾ, ਤੇ ਦੂਜੇ ਸੂਏ ਦਾ ਜਿਹੜਾ ਰਿਕਾਰਡ ਆ ਉਹ ਬਾਈ ਕਹਿੰਦਾ ਹੈਗਾ ਜੈਨੂਅਨ ਤੇ 15 ਕਿਲੋ ਦਾ ਆ। ਲੈ ਚੱਲ ਕੋਈ ਨਹੀਂ, ਕਿੱਲੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਜਿਹੜਾ ਦੁੱਧ ਦਾ ਰਿਕਾਰਡ ਆ ਉਹ ਬਾਈ ਕਹਿੰਦਾ ਦੂਜੇ ਸੂਏ ਦਾ ਹੈਗਾ 15 ਕਿਲੋ, ਕਿਉਂਕਿ ਘਰੇਲੂ ਜਾਨਵਰ ਆ ਸੱਜਣੋ, ਉਹਦੇ ਕਰਕੇ ਥੋੜਾ ਜਿਹਾ ਡਰ ਜਾਂਦਾ, ਬਾਹਰ ਨਹੀਂ ਜਾਂਦੇ ਪਸ਼ੂ। ਤੇ ਦੁੱਧ ਕਿੰਨਾ ਕੁ ਲੰਬਾ ਟਾਈਮ ਲੈਂਦੀ ਆ ਬਾਈ?
ਦੁੱਧ ਵੀਰੇ ਦਿੰਦੀ ਹੈ, ਤੂੰ ਲਾ ਲਓ ਜਿੱਥੋਂ ਗੱਭਣ ਹੋ ਗਈ, ਉਸ ਤੋਂ ਬਾਅਦ ਆਪਣਾ ਆਪਦੇ ਆਪ ਹੀ ਛੱਡਣੀ ਪੈਂਦੀ ਹੈ ਜਦੋਂ ਦੁੱਧ ਖਾਰ ਤੇ ਆ ਜਾਂਦੀ ਹੈ।
ਹਾਂਜੀ, ਵੀ ਮਤਲਬ ਆ ਨੇੜ ਹੋਣ ਤੱਕ, ਸੂਣ ਦੇ ਦੁੱਧ ਦੇ ਹੀ ਜਾਂਦੀ ਆ।
ਹਾਂ, ਨੇੜ ਹੋਣ ਤੱਕ, ਸੂਣ ਦੇ ਤੱਕ ਦੁੱਧ ਦੇਈ ਜਾਂਦੀ ਹੈ ਵੀਰੇ।
ਤੇ ਚੋਣ ਚਵਾਉਣ ਦੀ ਕਿਵੇਂ ਆ?
ਚੋਣ ਦੀ ਬਾਹਲੀ ਚੰਗੀ ਹੈ ਵੀਰੇ ਚਵਾਈ।
ਛੱਡ ਲਾ ਛਿੱਟਾ ਟਾਈਟ ਫੈਟ ਆ, ਗਾਰੰਟੀ ਹਰੇਕ ਪੱਖ ਤੋਂ, ਭਾਰ ਬੋਝ ਵਾਲੀ।
ਨਾ ਨਾ, ਕੋਈ ਛਰਲਾ ਨਹੀਂ ਵੀਰੇ। ਹਾਂ, ਗਾਰੰਟੀ ਨਾ, ਭਾਰ ਬੋਝ ਵਾਲੀ ਗਾਰੰਟੀ ਹੈ ਵੀਰੇ।
ਤੀਜਾ ਸੂਆ ਐਤਕੀ।
ਤੀਜਾ ਸੂਆ ਵੀਰੇ, ਤੇ ਬੁੜੀ ਚੋਵੇ ਕੋਈ ਬੰਦਾ ਚੋਵੇ, ਕੋਈ ਮਰਜ਼ੀ ਚੋਵੇ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ। ਤੇ ਐਤਕੀ ਦੁੱਧ ਫਿਰ ਵਧਣ ਦੀ ਉਮੀਦ ਆ ਕਿਲੋ 2 ਕਿਲੋ ਆ।
ਹਾਂ ਹਾਂ, ਵਧਣ ਦੀ ਉਮੀਦ ਹੈ ਵੀਰੇ।
ਦੂਜੇ ਸੂਏ ਬਾਈ ਕਹਿੰਦਾ ਸੱਜਣੋ ਦੁੱਧ ਚੋਇਆ ਝੋਟੀ ਦਾ 15 ਕਿਲੋ, ਤੇ ਐਸ ਵਾਰੀ ਝੋਟੀ ਦੁੱਧ ਦੇ ਸਕਦੀ ਆ 17-18 ਕਿਲੋ ਦੇ ਗੇੜਾ। ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਆ ਗਈ ਪੂੰਝੜ ਤੱਕ ਗਹਿਰੀ ਜੈਡ ਬਲੈਕ ਬਿਲਕੁਲ ਆ, ਤੇ ਥਣ ਲੇਵੇ ਦੀ ਸਾਫ ਆ ਗਈ ਪੂਰੀ। ਕਰੀ ਬਾਈ ਇੱਧਰਲੇ ਬੰਨੇ ਨੂੰ, ਇਹ ਜਦੋਂ ਪਰਲੇ ਬੰਨੇ ਜਾਊਗੀ ਜੱਜਮੈਂਟ ਕਰ ਲਿਓ। ਥੋੜਾ ਜਿਹਾ ਡਰਦੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਘਰੇਲੂ ਜਾਨਵਰ। ਇੱਥੋਂ ਦਿਖਾ ਦੇ ਗਹਿਰੀ ਨਾੜਾਂ ਨੂੜਾਂ ਅਡਰ ਤੇ ਵਿਊ ਕਰਕੇ ਦਿਖਾ ਦੇ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਮੁੱਲ ਜੇ 75 ਕਰਾ ਲਓ 1 ਲੱਖ, ਜੇ 70 ਕਰਾ ਲਓ, ਇੱਕ ਫਿਕਸ ਜਾਂ ਰੇਟ 1,65,000 ਦੀ ਦੇਣੀ ਹੈ ਵੀਰੇ।
ਹਾਂਜੀ, ਠੀਕ ਹੈ, ਫਿਕਸ ਜਿਹਾ ਦੱਸ ਦੇ ਜਮੀ। 1,65,000 ਦੀ ਆਪਾਂ ਇਹ ਝੋਟੀ ਦੇ ਦਾਂਗੇ। ਆ ਮੈਂ ਇਕੱਲਾ 75 ਹੀ ਮੰਗਦੇ ਬਾਈ ਨੇ ਕਹਿੰਦਾ।
ਮੈਂ ਕੱਲਾ 75 ਹੀ ਸਮਝ ਗਿਆ ਸੀ।
ਨਾ ਨਾ।
ਆਹੋ ਸੱਜਣੋਂ ਚੌੜ ਕਰੀ ਜਾਂਦਾ, ਕਿਉਂਕਿ 1,75,000 ਬਾਈ ਕਹਿੰਦਾ ਇਹਦਾ ਮੁੱਲ ਆ ਤੇ ਝੋਟੀ ਦੇਣੀ ਆ 1,65,000 ਦੀ, ਸ਼ਰਲੇ ਛਿੱਟੇ ਦੀ, ਟੈਟ ਫੈਟ ਦੀ, ਭਾਰ ਬੋਝ ਦੀ। ਉਹ ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਰਹੂਗੀ। ਬਾਕੀ ਝੋਟੀ ਸੱਜਣੋਂ ਬਹੁਤ ਕਮਾਲ ਦੀ ਆ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ ਆਪਣਾ 7657868610।
ਪਿੰਡ ਆ ਗਿਆ ਬਾਈ ਲੇਲ ਖੁਰਦ ਹਨਾ?
ਹਾਂ।
ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਤੇ ਨੇੜੇ ਜਾਖਲ ਹਰਿਆਣਾ।
ਤਹਿਸੀਲ ਲਹਿਰਾ ਵੀਰੇ, ਜ਼ਿਲ੍ਹਾ ਸੰਗਰੂਰ ਪੈਂਦਾ। ਹਰਿਆਣਾ ਵੀਰੇ।
ਝੋਟੀ ਇੱਕ ਦਿਖਾਈ ਆ ਬਾਈ ਦੇ ਘਰੋਂ, ਪਰ ਦਿਖਾਤੀ ਚੰਗੇ ਦੁੱਧ ਵਾਲੀ, ਕਿਉਂਕਿ ਇਸ ਏਰੀਏ 'ਚ ਪਸ਼ੂ ਬਹੁਤ ਟੌਪ ਦੇ ਪਾਏ ਜਾਂਦੇ ਨੇ। ਤੇ ਬਾਕੀ ਰੇਟ ਵੀ ਬਾਈ ਨੇ ਲੈਣ ਦੇਣ ਵਾਲਾ ਦੱਸਤਾ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।